ਹੜ੍ਹਾਂ ਦੇ ਪਾਣੀ ਦੌਰਾਨ ਦੇਵੀਗੜ੍ਹ ਤੋਂ ਪਿਹੋਵਾ ਸੜਕ ਦੀ ਹਾਲਤ ਕਾਫੀ ਜ਼ਿਆਦਾ ਖਸਤਾ ਹੋ ਚੁੱਕੀ ਸੀ ਤੇ ਇਲਾਕੇ ਦੇ ਲੋਕਾਂ ਵੱਲੋਂ ਇਸ ਸੜਕ ਨੂੰ ਲੈ ਕੇ ਜਲਦ ਬਣਾਉਣ ਦੀ ਮੰਗ ਕੀਤੀ ਜਾ ਰਹੀ ਸੀ। ਹੁਣ ਲੰਬੇ ਸਮੇਂ ਤੋਂ ਬਾਅਦ ਇਸ ਸੜਕ ਦੀ ਉਸਾਰੀ ਦਾ ਕੰਮ ਹਰਿਆਣਾ ਦੀ ਹੱਦ ਤੋਂ ਸ਼ੁਰੂ ਹੋ ਕੇ ਦੇਵੀਗੜ੍ਹ ਨੂੰ ਬਣਦਾ ਆ ਰਿਹਾ ਹੈ। ਇਲਾਕੇ ਦੇ ਲੋਕਾਂ ਨੂੰ ਲੰਬੇ ਸਮੇਂ ਤੋਂ ਆਵਾਜਾਈ ਸਾਧਨਾਂ ਤੇ ਹਸਪਤਾਲਾਂ, ਮਾਰਕੀਟਾਂ ਤੇ ਸਿੱਖਿਆ ਸਥਾਨਾਂ ਤੱਕ ਪਹੁੰਚਣ ਦੇ ਲਈ ਬੜੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ, ਆਖਿਰਕਾਰ ਇਹ ਮੰਗ ਪੂਰੀ ਹੋਈ। ਦੇਵੀਗੜ੍ਹ ਤੋਂ ਰਵਿੰਦਰ ਪੰਜੇਟਾ ਦੀ ਰਿਪੋਰਟ।